hindu muslim ਭਾਈਚਾਰੇ ਦੀ ਵੱਡੀ ਮਿਸਾਲ, ਬੱਚਿਆਂ ਅਤੇ ਲੋੜਵੰਦਾਂ ਦਾ ਭਰ ਰਹੇ ਢਿੱਡ। ਆੜ੍ਹਤੀਏ ਨੇ ਗਰੀਬਾਂ ਲਈ ਕੀਤਾ ਉਪਰਾਲਾ, ਘੱਟ ਪੈਸਿਆਂ 'ਚ ਭਰਦੇ ਨੇ ਛੋਟੇ-ਛੋਟੇ ਬੱਚਿਆਂ ਦਾ ਢਿੱਡ। hindu muslim ਭਾਈਚਾਰੇ ਦੀ ਆਪਸੀ ਭਾਈਚਾਰਕ ਸਾਂਝ ਦੀ ਇੱਕ ਮਿਸਾਲ ਸਮਰਾਲਾ ਦੀ ਸਬਜ਼ੀ ਮੰਡੀ ਵਿੱਚ ਦੇਖਣ ਨੂੰ ਮਿਲੀ ਹੈ, ਜਿੱਥੋਂ ਦੇ ਮੁਸਲਿਮ ਆੜ੍ਹਤੀਆ ਜੋ ਕਿ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ ਅਤੇ ਇੱਕ ਹਿੰਦੂ ਭਾਈਚਾਰੇ ਦੇ ਸ਼ਖਸ ਦੇ ਵੱਲੋਂ ਸਮੋਸਿਆਂ ਦੀ ਰੇਹੜੀ ਲਗਾਈ ਜਾਂਦੀ ਹੈ ਅਤੇ ਦੋਵੇਂ ਵਿਅਕਤੀਆਂ ਦੇ ਵੱਲੋਂ ਮੰਡੀ 'ਚ ਰੋਜ਼ਾਨਾ 40 ਤੋਂ 50 ਗਰੀਬ ਬੱਚਿਆਂ ਅਤੇ ਬਜ਼ੁਰਗ ਔਰਤਾਂ ਨੂੰ ਭੋਜਨ ਖਵਾਇਆ ਜਾਂਦਾ ਹੈ। ਇਹ ਬੱਚੇ ਸਮਰਾਲਾ ਦੇ ਆਸ-ਪਾਸ ਦੇ ਇਲਾਕਿਆਂ 'ਚ ਤੜਕਸਾਰ ਹੀ ਭੁੱਖੇ ਮੰਡੀ ਵਿੱਚ ਆ ਜਾਂਦੇ ਹਨ ਅਤੇ ਇਹਨਾਂ ਦੇ ਵੱਲੋਂ ਕੋਈ ਨਾ ਕੋਈ ਛੋਟਾ-ਮੋਟਾ ਕੰਮਕਾਜ ਕੀਤਾ ਜਾਂਦਾ ਹੈ ਅਤੇ ਇੱਥੋਂ ਤੱਕ ਕਿ ਇਹ ਛੋਟੇ-ਛੋਟੇ ਬੱਚੇ ਸਿੱਟੀ ਹੋਈ ਖਰਾਬ ਸਬਜ਼ੀ ਨੂੰ ਇਕੱਠਾ ਕਰਨ ਦੇ ਲਈ ਮੰਡੀ ਵਿੱਚ ਪਹੁੰਚਦੇ ਹਨ ਅਤੇ ਇਹਨਾਂ ਗਰੀਬ ਬੱਚਿਆਂ ਤੇ ਤਰਸ ਖਾਂਦੇ ਹੋਏ ਇਹਨਾਂ ਮੁਸਲਿਮ ਆੜ੍ਹਤੀਏ ਦੇ ਵੱਲੋਂ ਅਤੇ ਹਿੰਦੂ ਵੀਰ ਦੇ ਵੱਲੋਂ ਇਹਨਾਂ ਬੱਚਿਆਂ ਨੂੰ ਮੁਫਤ ਭੋਜਨ ਖਵਾਇਆ ਜਾਂਦਾ ਹੈ। ਇਹਨਾਂ ਦੋਵਾਂ ਵਿਅਕਤੀਆਂ ਦੇ ਵੱਲੋਂ ਆਪਸੀ ਭਾਈਚਾਰਕ ਸਾਂਝ ਨੂੰ ਇੱਕ ਵੱਡਾ ਸੁਨੇਹਾ ਦਿੰਦਿਆਂ ਹੋਇਆਂ ਇੱਕ ਮਿਸਾਲ ਕਾਇਮ ਕੀਤੀ ਗਈ ਹੈ।
ਮੇਰਾ ਨਾਮ ਵਿਨੋਦ ਕੁਮਾਰ ਜੀ। ਮੈਂ ਸਮੋਸਿਆਂ ਦੀ ਰੇਹੜੀ ਲਾਉਣਾ ਜੀ। ਮੈਨੂੰ ਹੋ ਗਏ ਜੀ 10-12 ਸਾਲ।
ਦੇਖਿਆ ਜਾਵੇ ਬੱਚੇ ਆਉਂਦੇ ਨੇ, ਇੱਕ ਆੜ੍ਹਤੀ ਨੂੰ ਵੀ ਬੱਚੇ ਸੇਵਾ ਕਰਦੇ ਹੋ, ਤੁਸੀਂ ਵੀ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ ਹਾਂਜੀ। ਮੈਂ ਵੀ ਬਸ ਆੜ੍ਹਤੀਆਂ ਤੋਂ ਸਿਰਫ ਸੌਦੇ ਦੇ ਪੈਸੇ ਲੈਣਾ ਜੀ, ਸੇਵਾ ਮੇਰੀ ਉਹ ਆ ਜੀ।
ਕਿੰਨੇ ਕੁ ਬੱਚੇ ਆਏ ਨੇ?
ਬੱਚੇ 25-30 ਹੋ ਜਾਂਦੇ ਆ ਜੀ, 40 ਵੀ ਹੋ ਜਾਂਦੇ ਆ ਜੀ।
ਕਈ ਵਾਰ ਫ੍ਰੀ ਵੀ ਕਿੰਨੇ ਕੁ ਟਾਈਮ?
ਫ੍ਰੀ ਵੀ ਖਿਲਾ ਦਿੰਦਾ ਜੀ। ਇਹ ਸੇਵਾ ਮਹਾਰਾਜ 2-3 ਸਾਲ ਹੋ ਗਏ, ਜਿੱਦਣ ਦਾ ਬ੍ਰਿੰਦਾਵਨ ਜਾਣਾ ਸ਼ੁਰੂ ਕੀਤਾ ਜੀ, ਉਦੋਂ ਤੋਂ ਸੇਵਾ ਸ਼ੁਰੂ ਹੈ ਜੀ।
ਇਹ ਸੇਵਾ ਅੱਗੇ ਵੀ ਕਰਦੇ ਹੋ?
ਪਹਿਲਾਂ ਹਾਂਜੀ ਹਾਂਜੀ।
ਸਵੇਰੇ ਕਿੰਨੇ ਕੁ ਟਾਈਮ ਆ ਜਾਂਦੇ ਹੋ?
ਮੈਂ 6:30 ਉਰੇ ਆਉਣਾ ਹੁੰਦਾ ਜੀ, 7 ਵਜੇ ਤੋਂ ਕੰਮ ਸ਼ੁਰੂ ਕਰਦਾ ਹੁੰਦਾ, 11 ਵਜੇ ਤੱਕ ਉਰੇ ਆ ਜੀ ਮੈਂ।
ਕਿੰਨਾ ਕੁ ਟਾਈਮ? ਇਹ ਕਿੰਨੇ ਟਾਈਮ ਤੱਕ ਆਉਂਦੇ ਰਹੇ ਬੱਚੇ?
ਇਹ ਬੱਚੇ ਬਸ 10 ਵਜੇ ਤੱਕ ਆਈ ਜਾਂਦੇ ਆ ਜੀ।
ਇਹ ਗਰੀਬ ਬੱਚੇ, ਔਰਤਾਂ ਸਾਰੇ?
ਹਾਂਜੀ ਹਾਂਜੀ। ਇਹ ਸਾਰੇ ਸਮਰਾਲੇ ਦੇ ਵੀ ਨੇ ਜੀ, ਕੁਝ ਬਾਹਰੋਂ ਵੀ ਆ ਜਾਂਦੇ ਆ ਜੀ। ਇੱਕ ਬਾਜ਼ਾਰ ਚੋਂ ਵੀ ਭਗਤ ਆਉਂਦਾ ਹੁੰਦਾ ਜੀ, ਉਹ ਵੀ ਖਿਲਾ ਜਾਂਦਾ ਹੁੰਦਾ ਜੀ।
ਅੱਗੇ ਵੀ ਸੇਵਾ ਚੱਲਦੀ?
ਹਾਂਜੀ, ਅੱਗੇ ਵੀ ਚੱਲਦੀ ਆ।
ਇਹ ਕਮਾਨੀ ਕੀ
ਬਸ ਮਾਰਾ ਭਗਵਾਨ ਦਾ ਨਾਮ।
ਸੇਵਾ ਭਗਵਾਨ ਦੇ ਨਾਮ।
ਭਗਵਾਨ।
ਠੀਕ।
ਇਹ ਮੈਂ ਨਾ ਹਰ ਬੰਦੇ ਨੂੰ ਕਹੂੰਗਾ ਵੀ ਕਿੰਨਾ ਵੀ ਹੋਵੇਗਾ ਉਹਨੇ ਉਹਨਾਂ ਦਾ ਦਾਨ ਕਰੇ ਬੰਦਾ ਹੈ। ਇਹੀ ਪਰਮਾਤਮਾ ਨੇ ਨਾਲ ਜਾਣਾ, ਨਹੀਂ ਹੋਰ ਕੋਈ ਕੁਛ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ ਸਭ ਕੁਛ। ਇੱਥੇ ਨਿਆਣੇ ਫਿਰਦੇ ਹੁੰਦੇ ਨੰਗੇ ਪੈਰ, ਅੰਕਲ ਜੀ ਸਮੋਸੇ ਖਾਣੇ ਨੇ। ਰੋਜ਼ 30 40 ਨਿਆਣੇ ਹੁੰਦੇ ਨੇ, ਖਾ ਜਾਂਦੇ ਨੇ, 40 50 60 ਵੀ ਹੋ ਜਾਂਦੇ ਨੇ, 70 ਵੀ ਹੋ ਜਾਂਦੇ ਨੇ। ਮੈਂ ਕਹਿੰਦਾ ਪਰਮਾਤਮਾ ਦੇ ਰਿਹਾ ਆਪਾਂ ਨੂੰ, ਆਪਾਂ ਕੋਈ ਉਹ ਨਹੀਂ। ਜੇ ਇਹਨੂੰ ਰੱਖੀ ਜਾਵਾਂਗੇ, ਪਰਮਾਤਮਾ ਨੇ ਇਹੀ ਨਾਲ ਭੇਜਣਾ ਇੱਥੇ ਨਹੀਂ ਸਾਰਾ ਕੁਝ। 50 ਬੰਦਾ ਖਾਲੀ ਆਇਆ, ਖਾਲੀ ਹੱਥ ਚਲੇ ਜਾਣਾ। ਕੱਪੜੇ ਹੀ ਜਾਣਾ ਚਿੱਟਾ ਇੱਕ ਨਾਲ 4 ਮੀਟਰ ਦਾ, ਹੋਰ ਕੁਛ ਨਹੀਂ ਜਾਣਾ।
ਇਹ ਜਿਹੜੇ ਬੱਚੇ ਨੇ, ਇਹ ਮੰਡੀ ਦੇ ਵਿੱਚ ਹੀ ਕੰਮ?
ਨਾ ਨਹੀਂ ਆਇਆ ਕਿਹੜੇ ਝੁੱਗੀਆਂ ਝੱਗੀਆਂ, ਬੱਦੂ ਮਹੱਲੇ, ਬੱਦੂ ਵਾਲਿਆਂ ਦੇ ਸਾਰੇ ਉਹ ਹੈ।
ਇਹ ਰੋਜ਼ ਸਵੇਰੇ ਆਉਂਦੇ ਨੇ?
ਡੇਲੀ ਸਵੇਰੇ ਜੀ, ਡੇਲੀ ਡੇਲੀ 60 70 ਬੱਚੇ ਸਮੋਸੇ ਖਾ ਜਾਂਦੇ ਨੇ।
ਇਹ ਸਿਲਸਿਲਾ ਕਿੰਨੇ ਟਾਈਮ ਤੋਂ ਚੱਲ ਰਿਹਾ ਹੁੰਦਾ?
ਮੇਰੇ ਕੋਲੇ ਚੱਲਦਾ ਜੀ ਇਹ, ਮੈਨੂੰ ਮੈਂ ਤਾਂ 6-7 ਮਹੀਨੇ ਹੋ ਗਏ।
ਹਾਂ, 6-7 ਮਹੀਨੇ ਦਾ ਲਗਾਤਾਰ 60 ਹੋ ਜਾਣ, 70 ਹੋ ਜਾਣ, 65 ਹੋ ਜਾਣ, 50 ਰਹਿ ਜਾਣ, ਡੇਲੀ 700-800 ਦਾ ਇਹ 10 ਰੁਪਏ ਦੀ ਪਲੇਟ ਦਿੰਦਾ ਇਹ ਡੇਲੀ। ਇਹ ਹੈ ਜੇ ਬਤਾ ਮੈਨੂੰ ਹਿੰਮਤ ਦਿੱਤੀ, ਮੈਨੂੰ ਇਹ ਨਹੀਂ ਪਤਾ ਵੀ ਮੈਂ ਇੱਥੇ ਇਹਨਾਂ ਵਾਸਤੇ ਸਪੈਸ਼ਲ ਪੱਠੀ ਲਾ ਦਾਂ।
ਅੱਛਾ ਜੀ।
ਜੇ ਰੱਬ ਮੈਨੂੰ ਹਿੰਮਤ, ਮੈਂ ਰੱਬ ਪਰਮਾਤਮਾ ਮੂਹਰੇ ਦੇ ਮੈਨੂੰ ਇੰਨਾ ਦੇ ਦੇ, ਮੈਂ ਇਹਨਾਂ ਵਾਸਤੇ ਸਪੈਸ਼ਲ ਲਾ ਦਾਂ ਵੀ ਕਿਹੜਾ ਮਰਜ਼ੀ ਖਾਵੇ, ਖੁੱਲ੍ਹਾ ਹੀ ਲਾ ਦਾਂ ਲੰਗਰ।
ਇਹ ਬੱਚੇ ਰੋਜ਼ ਆ ਰਹੇ ਨੇ, ਕਿੰਨਾ ਕੁ ਟਾਈਮ ਉਰੇ ਰਹਿੰਦੇ ਨੇ ਫਿਰ ਇਹ?
ਰੋਜ਼ ਆ ਰਹੇ ਨੇ। ਇੱਥੇ ਉਹਨੂੰ ਚੁੱਕ ਕੇ ਚਲੇ ਜਾਣਗੇ, ਘੰਟਾ ਕਿੱਥੇ ਸਬਜ਼ੀਆਂ ਸੁਬਜ਼ੀਆਂ ਸੜੀਆਂ ਗਲੀਆਂ ਕਿਹੜੀਆਂ ਸਾਂਡ ਸੁੰਡ ਦਿੰਦੀ ਹੈ, ਚੱਕ ਕੇ ਵਿਚਾਰੇ ਗਰੀਬ ਲੈ ਜਾਣਗੇ, ਖਾ ਬਾਪ ਦੇ ਬਣਾ ਬਣੂ ਲੈਣਗੇ। ਆਪਣਾ ਪਰਮਾਤਮਾ ਮੂਹਰੇ ਇਹ ਦੁਆ ਕਰਦਾ ਵੀ ਉਹ ਪਰਮਾਤਮਾ ਵੀ ਮੈਨੂੰ ਇੰਨੀ ਹਿੰਮਤ ਦੇ ਵੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਲੰਗਰ ਲਾ ਦਾਂ, ਉਹ ਖੁੱਲ੍ਹਾ ਲਾ ਦਾਂ ਲੰਗਰ। ਇਹਨਾਂ ਨੂੰ ਇੰਨਾ ਕਹਿਣਾ, ਹਰ ਬੰਦੇ ਨੂੰ ਕਹਿਣਾ ਹੈ ਵੀ ਕਾਹਦੀ ਵੀ ਹਿੰਮਤ ਦਿੱਤੀ ਹੈ, ਕੋਈ ਕੱਪੜਾ, ਕੋਈ ਪੈਸਾ, ਕੋਈ ਚੱਪਲਾਂ, ਜੋ ਵੀ ਹਿੰਮਤ ਦਿੱਤੀ ਹੈ, ਹਰ ਬੰਦਾ ਇਹਨਾਂ ਦੀ ਮਦਦ ਕਰੇ। ਦੇਖੋ, ਆਪੇ ਹੀ ਇਨਸਾਨੀਅਤ ਦੇ ਇਨਸਾਨ ਕੰਮ ਆਉਂਦਾ ਹੈ, ਨਹੀਂ ਹੋਰ ਕੋਈ ਕੰਮ ਨਹੀਂ ਆਉਂਦਾ। ਦੇਖੋ, ਇੱਥੇ ਰਹਿ ਜਾਣਗੇ ਇਨਸਾਨੀਆਂ ਦੇ। ਇੱਥੇ ਕੋਈ ਬੰਦਾ ਕਿੰਨਾ ਮਰਜ਼ੀ ਨਾਲ ਲੈ ਜਾਓ, ਕਿੰਨਾ ਮਰਜ਼ੀ ਲੋਕ ਐਡਾ ਐਡਾ ਬਣਾ ਕੇ ਛੱਡ ਕੇ, ਹਰ ਬੰਦਾ ਬਣਾ ਕੇ ਛੱਡ ਗਿਆ। ਆਪਾਂ ਨੇ ਵੀ ਇੱਕ ਦਿਨ ਚਲੇ ਜਾਣੇ। ਆਪਣਾ ਇਹ ਕਹਿੰਦੇ ਆ ਵੀ ਕਿਸੇ ਨੂੰ ਕਿਹੜਾ ਵੀ ਕੁਛ ਸਰਦਾ, ਪੈਸਾ ਸਰਦਾ ਹੈ, ਕੱਪੜਾ ਸਰਦਾ ਹੈ। ਇਹ ਨਹੀਂ ਮੈਂ ਕਹਿੰਦਾ ਵੀ ਕਿਸੇ ਨੂੰ ਉਹ ਦੇਵੋ, ਖਾਣ ਪੀਣ ਵਾਲੀ ਚੀਜ਼ ਦੇਵੋ, ਕੱਪੜਾ ਦੇਵੋ, ਕਿਸੇ ਨੂੰ ਪੈਸਾ ਨਾ ਦੇਵੋ। ਪੈਸੇ ਨਾਲ ਦਾਰੂ ਪੀਊ ਜਾਂ ਕੋਈ ਹੋਰ ਗਲਤ ਕੰਮ ਕਰੂ, ਜਾਂ ਤੁਸੀਂ ਜੁੱਤੀ ਦੇਵੋਗੇ ਜਾਂ ਕੋਈ ਖਾਣ ਪੀਣ ਵਾਲੇ ਜਾਵੋਗੇ ਤੇ ਪੇਟ ਜਾਊ, ਕੱਪੜਾ ਦੇਵੋਗੇ ਪਹਿਨੂਗਾ ਉਹ, ਚੱਪਲ ਦੇਵੋਗੇ ਉਹ ਪਹਿਨੂਗਾ। ਯਾਨੀ ਕਿ ਪੈਸਾ ਨਾ ਦੇਵੋ, ਪੈਸਾ ਨਾਲ ਕਿਤੇ ਹੋਰ ਇਹ ਕੋਈ ਬਲਦਾ ਹੰਸ, ਉਹ ਕਿਤੇ ਮਰਜ਼ੀ ਦੇਵੋ, ਯਾਨੀ ਦਾਨ ਕਰੋ ਵੱਧ ਤੋਂ ਵੱਧ।